ਸੋ ਹੈਲੋ ਜੀ, welcome to my YouTube channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ ਗਾਇਸ। ਜੇ ਤੁਸੀਂ ਮੇਰੇ ਚੈਨਲ ਤੇ ਨਿਊ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਜ ਦਾ ਵਲੌਗ ਦੇਖੋ ਤੁਸੀਂ। ਅੱਜ ਮੈਂ ਰੋਟੀ ਲਈ ਬਣਾਉਣ ਰੋਟੀ ਬਣਾਉਣ ਜਦੋਂ ਰੋਟੀ ਜਦੋਂ ਮੈਂ ਫੁਲਕੇ ਲਾ ਲਏ ਤਾਂ ਉਸ ਤੋਂ ਬਾਅਦ ਮੈਂ ਦੇਖਿਆ ਮੈਂ ਦੇਖਿਆ ਵੀ ਨਹੀਂ ਤੇ ਉਸ ਵੇਲੇ ਸੱਪ ਆ ਗਿਆ ਸੀ। ਸ਼ੁਕਰ ਹੈ ਮੈਂ ਦੇਖ ਲਿਆ ਸੀ, ਮੈਨੂੰ ਕਿਸੇ ਨੇ ਦੱਸਤਾ ਦੱਸਤਾ ਸੀ ਜੋ ਤੁਹਾਡੇ ਇੱਧਰ ਸੱਪ ਆਇਆ। ਜਦੋਂ ਮੈਂ ਦੇਖਿਆ ਸੱਪ ਆ ਤਾਂ ਫਿਰ ਉਸ ਤੋਂ ਬਾਅਦ ਮੈਂ ਪਵਨ ਨੂੰ ਆਵਾਜ਼ ਮਾਰੀ, ਮੈਂ ਦੇਖੋ ਸੱਪ। ਅੱਜ ਮੇਰੇ ਮਸਾਂ ਬਚੇ ਹੋਏ ਗਾਇਸ, ਅੱਜ ਮੇਰੇ ਪੈਰ ਰੱਖੇ ਜਾਣੇ ਸੀ ਸੱਪ ਤੇ ਤੇ ਮੈਨੂੰ ਤਾਂ ਬੜਾ ਡਰ ਜਿਹਾ ਲੱਗਿਆ ਹੋਇਆ ਕੀ ਹੋ ਗਿਆ ਹੁਣ, ਪਰ ਚਲੋ ਸ਼ੁਕਰ ਹੈ ਪਰਮਾਤਮਾ ਦੇ, ਬਚ ਗਏ ਆ। ਸੋ ਹੁਣ ਅੱਜ ਵੀ ਫੇਰ ਗਾਇਸ ਬੱਦਲ ਲੱਗਿਆ ਆ ਤੇ ਬੱਦਲ ਕੁਛ ਜ਼ਿਆਦਾ ਹੋਇਆ। ਹੁਣ ਦੇਖੋ ਮੀਂਹ ਪੈਂਦਾ ਕਿ ਨਹੀਂ ਪੈਂਦਾ, ਜੇ ਪਊਗਾ ਮੀਂਹ ਤਾਂ ਤੁਹਾਨੂੰ ਦਿਖਾਵਾਂਗੇ। ਹੁਣ ਦੇਖੋ ਜੀ, ਆਪਾਂ ਕੰਮ ਕਾਰ ਹੋ ਕੇ ਹੋ ਗਏ ਵਿਹਲੇ, ਮੱਝ ਨੂੰ ਪੱਠੇ ਪੁੱਠੇ ਵੀ ਪਾ ਕੇ ਗਏ ਆ ਪਵਨ ਕੰਮ ਤੇ, ਸ਼ਾਇਦ ਕੀ ਪਤਾ ਆਉਣਾ ਹੋਣਾ ਉਹਨਾਂ ਨੇ ਰੋਟੀ ਰੂਟੀ ਖਾਣ। ਜਦੋਂ ਆਉਂਦੇ ਆ ਫਿਰ ਦਿਖਾਵਾਂਗੇ ਤੁਹਾਨੂੰ। ਇੰਨੀ ਹਵਾ ਚੱਲਦੀ ਪਈ ਹੈ ਕਿ ਬੂਹੇ ਦੀ ਜਿਹੜੀ ਆਵਾਜ਼ ਹੈ ਨਾ, ਟੱਕ ਟੱਕ ਹੋਣ ਦੀ ਅਜੀਬ ਜਿਹੀ, ਜਿੱਦਾਂ ਜਦੋਂ ਭੂਤ ਵਾਲੇ ਨੀ ਡਰਾਉਣੇ ਜਿਹੇ ਹੁੰਦੇ ਕੂੰ ਜੀ, ਉਸ ਟਾਈਪ ਦੀ ਆਵਾਜ਼ ਹੁੰਦੀ ਜਦੋਂ ਬੂਹਾ ਹਿੱਲਦਾ। ਤੇ ਦੇਖਿਓ ਹੁਣ ਬੂਹਾ ਹਿੱਲਦਾ। ਹੁਣ ਮੈਂ ਤਾਂ ਚੱਲੀ ਜੇ ਹੁਣ ਚਾਹ ਚੂਹ ਬਣਾ ਕੇ ਪੀਂਦੀ ਹਾਂ ਗਾਇਸ। ਆਜੋ ਤੁਸੀਂ ਵੀ ਚਾਹ ਪੀਣੀ ਹੈ ਤੇ ਚਾਹ ਬਣਾਉਂਦੇ ਹਾਂ, ਫਿਰ ਪੀਂਦੇ ਹਾਂ। ਆਜੋ ਤੁਸੀਂ ਵੀ ਪੀ ਲਓ। ਹੁਣ ਮੀਂਹ ਪਊਗਾ ਜਿੱਦਾਂ, ਹੁਣ ਕੀ ਪਤਾ, ਸ਼ਾਇਦ ਦੱਸਿਆ ਹੋਏ ਮੀਂਹ ਪੈਣਾ, ਕਦੋਂ ਪੈਣਾ ਆ ਮੀਂਹ। ਇੱਕ ਦੋ ਦਿਨ ਦਾ ਬੱਦਲ ਦੱਸਿਆ, ਜੇ ਮੀਂਹ ਪੈ ਗਿਆ ਤੇ ਫਿਰ ਠੰਡ ਹੋ ਥੋੜ੍ਹੀ ਜਿਹੀ ਹੋ ਜਾਣੀ ਆ। ਉੱਦਾਂ ਹੁਣ ਮੌਸਮ ਥੋੜ੍ਹਾ ਨਾਰਮਲ ਜਿਹਾ, ਗਰਮੀ ਇੰਨੀ ਨਹੀਂ ਹੈਗੀ, ਠੀਕ ਹੀ ਆ। ਦੇਖੋ ਮੱਛਰ, ਜੇ ਪੀਲਾ ਸੂਟ ਪਾ ਲਓ ਤਾਂ ਮੱਛਰ ਹੀ ਹੁੰਦੇ, ਤਾਂ ਤਾਂ ਮੈਂ ਔਰੇਂਜ ਸੂਟ ਪਾ ਲਿਆ, ਮੈਂ ਕਿਹਾ ਚੱਲ ਮੱਛਰ ਨਹੀਂ। ਦੇਖੋ ਮੱਛਰ ਮੇਰੇ ਸਿਰ 'ਤੇ ਰਹੇ ਘੁੰਮਣ। ਮੈਂ ਸਿਰ ਨੂੰ ਤੇਲ ਵੀ ਨਹੀਂ ਲਾਇਆ, ਫਿਰ ਵੀ ਸਿਰ ਮੇਰੇ ਸਿਰ 'ਤੇ ਮੱਛਰ ਰਹੇ ਘੁੰਮਣ। ਦੇਖੋ ਕਿੰਨੇ ਮੱਛਰ ਆ। ਦਿਖਾਉਂਦੀ ਤੁਹਾਨੂੰ ਮੈਂ ਕੈਮਰਾ ਕਰ ਗਏ ਆ ਤੇ ਹੁਣ ਮੈਂ ਗੇਟ ਖੋਲ੍ਹਣ, ਗੇਟ ਖੋਲਦੀ ਹਾਂ। ਆ ਜਾਓ, ਬੜਾ ਟਾਈਮ ਲਾਇਆ ਹੈ।
ਹੋਰ ਟਾਈਮ ਲੱਗ ਹੀ ਜਾਂਦਾ ਕੈਮਰੇ ਤੇ।
ਹਾਂ, ਇਹ ਗੇਟ ਗੇਟ ਹੀ ਬੜਾ ਟਾਈਟ ਆ। ਨਾ ਜੀ ਆਏ ਨਹੀਂ। ਹੁਣ ਦੁੱਧ ਪਾ ਲਾ ਨਾ, ਦੁੱਧ ਪਾਉਣ ਲੱਗੀ ਆ। ਉੱਠ ਜਾ, ਮੈਂ ਕਦੋਂ ਦੀ ਉਡੀਕਣ ਡਈ, ਮੈਂ ਕਿਹਾ ਚੱਲ ਤੁਸੀਂ ਆ ਜਾਂਦੇ ਫਿਰ ਬਣਾਉਣੀ ਆ।
ਅੱਛਾ।
ਹੂੰ, ਤੇ ਹੁਣ ਹੀ ਆਏ ਤੇ ਰੋਟੀ ਰੂਟੀ ਖਾਈ ਲਈ।
ਮੈਂ ਤਾਂ ਪੀਣੀ ਨਹੀਂ ਚਾਹ।
ਕਿਉਂ? ਮੈਂ ਧਰਤੀ ਹੈ ਚਾਹ ਹੁਣ, ਪਤਾ ਪੀਣੀ ਪੈਣੀ ਹੁਣ ਚਾਹ, ਪੀ ਲਓ।
ਮੈਂ ਨਹੀਂ ਪੀਣੀ। ਮੈਂ ਪੀਣੀ ਨਹੀਂ ਤੇ।
ਹੂੰ ਕੋਈ ਨਹੀਂ, ਪੀ ਲਿਓ ਥੋੜੀ ਜੀ, ਹੁਣ ਵੇਸਟ ਕਰਨੀ ਹੈ ਇਹਨੂੰ। ਆਜੋ ਗਾਇਸ, ਤੁਸੀਂ ਵੀ ਪੀ ਲਓ ਚਾਹ। ਪਵਨ ਨੇ ਮਨਾ ਕਰਤੀ, ਮੈਂ ਨਹੀਂ ਪੀਣੀ ਚਾਹ। ਹੁਣ ਜ਼ਿਆਦਾ ਚਾਹ ਬਣ ਗਈ, ਦੇਖੋ ਕਿੰਨੀ ਚਾਹ ਬਣ ਗਈ ਆ, ਹੁਣ ਮੈਨੂੰ ਪੀਣੀ ਪੈਣੀ ਆ। ਆਜੋ, ਚਾਹ ਵਿੱਚ ਇਲਾਚੀ ਵੀ ਪਾਈ ਆ, ਦੇਖ ਲਓ ਜੇ ਪੀਣੀ ਹੈ ਤੇ ਗੱਲ ਕਰੋ। ਪੀ ਲਓ।
ਲਾਚੀ ਮੱਖੀਆਂ ਵਾਲੀ ਪਾਈ ਕਿ ਦੂਜੀ?
ਕਿਹੜੇ ਇਲਾਚੀ ਪਾਈ?
ਅੱਛਾ।
ਹੂੰ ਮੈਂ ਚੱਲ ਚਾਹ ਬਣਾ ਹੁਣ, ਮੈਂ ਕੰਮ ਕੁਮ ਕਰਕੇ ਹੋ ਗਈ ਆ ਵਿਹਲੀ ਤੇ ਮੈਂ ਥੋੜੀ ਦੇਰ ਗੱਲ ਰਹੀ ਕਰਨਾ।
ਠੀਕ ਹੈ।
ਮੈਂ ਕਿਹਾ ਚੱਲ ਚਾਹ ਬਣਾਉਣੀ ਆ, ਤੁਹਾਨੂੰ ਉਡੀਕਣ ਦੀ।
ਅੱਛਾ। ਵੇਖੋ ਜੀ, ਜੂਲੀ ਲੈ ਕੇ ਆ ਗਈ ਚਾਹ ਆਪਣੇ ਵਾਸਤੇ।
ਤੁਸੀਂ ਪੀਣੀ ਨਹੀਂ ਚਾਹ ਹੁਣ?
ਕੱਲੀ ਕੱਲੀ ਆਪਣੀ ਪੀਣੀ ਆ ਤੇ ਟਰੇ 'ਚ ਰੱਖ ਕੇ ਲਿਆਂਦੀ।
ਮੈਂ ਆਪਣੇ ਵਾਸਤੇ ਲਿਆਂਦੀ ਪਾ ਕੇ।
ਮੈਂ ਤਾਂ ਪੀਣੀ ਨਹੀਂ ਆ, ਮੈਂ ਨਹੀਂ ਪੀਣੀ।
ਆਹ ਵੇਖੋ। ਕੋਈ ਗੱਲ ਨਹੀਂ ਗੈਸ, ਆ ਜਾਓ, ਤੁਸੀਂ ਪੀ ਲਓ ਚਾਹ ਫਿਰ।
ਆਪਣੇ ਵਾਸਤੇ ਹੀ, ਆਪਣੇ ਵਾਸਤੇ ਚਾਹ।
ਮੌਸਮ ਆ ਗਈ ਆ ਹੁਣ, ਹੁਣੀ ਆਈਗਾ।
ਹਾਂ, ਤੇ ਹੋਰ ਕਦੋਂ ਲਿਆਉਣੀ?
ਹੂੰ ਬੰਦ ਹੋ ਆ। ਮੈਂ ਕਹਿੰਦੀ ਪੱਖਾ ਲਾ ਦਿੰਦੀ ਆ ਦੇ, ਬੱਦਲ ਕਰਕੇ ਲੱਗਦਾ ਮੱਛਰ ਮੱਛਰ ਜਿਹੇ ਦਿਸਣ ਲੱਗੇ ਆ ਨਾ।
ਨਹੀਂ, ਪੱਖਾ ਨਹੀਂ ਲਾਉਣਾ।
ਹਾਂ, ਹਵਾ ਬੜੀ ਚੱਲਦੀ ਪਈ ਆ। ਮੁੰਡਾ ਦਾ ਹੋਮ ਟੂਰ। ਡੱਬੇ ਖਾਲੀ ਆ, ਧੋ ਕੇ ਰੱਖੇ ਆ ਮੈਂ ਨੂੰ। ਕਿੱਥੇ ਚੱਲੀ ਏ?
ਤੇ ਹੱਥਾਂ ਜਿਹਦੇ ਚਲੋ ਚੱਲੀਏ ਦੇਣ।
Tata bye bye.
Tata bye bye.
Hello guys, tata bye bye.
Hello guys, tata bye bye.
Bye ਵੀ ਕਰੋ, bye ਕਰੋ,
Hello guys, tata.
bye ਵੀ ਕਰੋ।
Hello guys, हम कल को होली खेल रहे थे, हमारे कान में पानी पै गया था।
हेलो क्या बुरा न मानो होली है। शब्द कहीं बोल।
पूरा मंगा लो ना। शब्द शब्द क्या बोलता है? लोली है, लोली है, लोली है।
होली है। क्या होली है? ਇਹਨਾਂ ਨੇ ਉਹ ਜੋ ਚੱਲ ਗਾਣਾ।
ਚੱਲ।
ਪੈ ਤੋਂ ਲੱਗੇ ਹੁਣ। ਸੋ ਗਾਇਸ, ਅੱਜ ਦਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇ ਆ ਤੁਸੀਂ ਚੈਨਲ ਤੇ ਨਹੀਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇਸੇ ਤਰ੍ਹਾਂ ਸਾਨੂੰ ਤੁਸੀਂ ਸਪੋਰਟ ਕਰਦੇ ਰਹੋ।